ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਏ ਆ। ਅੱਜ ਤੁਹਾਨੂੰ ਦੋ ਮੱਝਾਂ ਤੇ ਇੱਕ ਆ ਨੀਲੀ ਰਾਵੀ ਮੱਝ ਇੱਕ ਤੁਹਾਨੂੰ ਦਿਖਾਉਣੀ ਹੈ।
ਦੋ ਗਾਵਾਂ ਜੇ ਭਾਜੀ।
ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ।
ਬਾਈ ਥੱਲੇ ਭਾਜੀ, ਭਾਵੇਂ ਇਸ ਤਰ੍ਹਾਂ ਬੈਠੋ, ਇੱਧਰ ਰੱਖੋ। ਠੰਡੀ ਦੇ ਹੈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਂ ਦੱਸਣ ਤੋਂ ਪਹਿਲਾਂ ਭਾਜੀ ਹੈ ਨਾ, ਇੱਕ ਨਾ ਆਪਾਂ ਮਾੜੀ ਜਿਹੀ ਨਾ ਕਿਸੇ ਕੋਈ ਹੈਗੀ ਆ ਭਾਜੀ, ਨਾਂ ਦੱਸਣ ਤੋਂ ਪਹਿਲਾਂ ਨਾ ਇੱਕ ਭਾਜੀ ਬੇਨਤੀ ਆ ਤੇ
ਹਾਂਜੀ। ਐਡਾ ਕਿਹੜਾ ਜ਼ਰੂਰੀ ਕੰਮ ਆ ਗਿਆ ਜਿਹੜਾ ਨਾਮ ਨਹੀਂ ਦੱਸਿਆ ਤੇ ਪਹਿਲਾਂ ਹੀ ਸ਼ੁਰੂ ਕਰਤਾ ਕੰਮ?
ਭਾਜੀ ਭਾਜੀ ਮੰਨ ਲਓ ਤੁਹਾਨੂੰ ਪਤਾ ਜਦੋਂ ਇੱਕ ਵਾਰੀ ਪੈ ਜਾਣ ਖਰਚਾ ਤੇ ਮੰਨ ਲਓ ਨੁਕਸਾਨ ਜਿਹਾ ਹੋਇਆ ਮੰਨ ਲਓ।
ਹਾਂਜੀ। ਹਾਂਜੀ।
ਭਾਜੀ ਉਹ ਨਾ ਫਗਵਾੜੇ ਦੀ ਜਨਾਨੀ ਸੀ ਕੋਈ, ਉਹਨੇ ਭਾਜੀ ਮੇਰੇ ਕੋਲ ਗਾਂ ਮੰਗਾਈ, ਪਿਛਲੀ ਵੀਡੀਓ ਮੰਨ ਲਓ ਪਾਈ ਸੀ ਆਪਾਂ, ਲੰਡੀ ਗਾਂ ਨਹੀਂ ਪਾਈ ਜਿਹੜੀ, ਉਹਨੇ ਭਾਜੀ ਮੇਰੇ ਕੋਲ ਗਾਂ ਦਾ ਸੌਦਾ ਕੀਤਾ ਅਠਾਰਾਂ ਹਜ਼ਾਰ ਦਾ।
ਹਾਂਜੀ। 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 ਹਾਂਜੀ।
ਮੈਨੂੰ ਆਂਦੀ ਗਾਂ ਮੰਨ, ਮੈਂ ਕਿਹਾ ਕੋਈ ਗੱਲ ਨਹੀਂ ਪਾ ਦਿਓ ਪੈਸੇ ਭੇਜ ਦਿੰਦਾ। ਆਂਦੀ ਵੀ ਨਹੀਂ ਮੇਰੇ ਕੋਲ ਪੈਸੇ ਨਹੀਂ ਪੈਣੇ ਤੇ ਮੈਂ ਤੇ ਮਾਤਾ ਮੰਨ ਲਓ ਗੋਡਿਆਂ ਦਾ ਵੀ ਰਹੀ ਰੋਈ ਆ, ਤੇ ਤੂੰ ਇੰਝ ਕਰ ਮੇਰਾ ਪੁੱਤ ਤੇ ਤੂੰ ਭੇਜ ਦੇ ਗਾਈ।
ਹਾਂਜੀ। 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 ਅੱਛਾ।
ਤੇ ਮੈਂ ਕਿਹਾ ਵੀ ਮੈਂ ਇਸ ਤਰ੍ਹਾਂ ਕਦੀ ਭੇਜੀ ਨਹੀਂ ਆ।
ਹਾਂਜੀ।
ਆਂਦੀ ਤੂੰ ਵੀ ਮੇਰੇ ਧੀਆਂ ਪੁੱਤਾਂ ਵਰਗਾ, ਜਿੱਦਾਂ ਤੂੰ ਉਸ ਤਰ੍ਹਾਂ ਮੇਰਾ ਪੁੱਤ ਆ।
ਹਾਂਜੀ।
ਵੀ ਮੰਨ ਲਓ ਮੈਂ ਵੀਡੀਓ ਤੇਰੀ ਹਰ ਵੀਡੀਓ ਵੇਖਣੀ ਆ, ਸਾਰੇ ਸੋਨੂ ਜਨਾਲੇ ਦੀ ਵੇਖਣੀ, ਵੀਰ ਭਾਜੀ ਦੀ, ਸਾਰਿਆਂ ਦੀ ਵੇਖਣੀ ਆ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਭੇਜ ਦਾਂ, ਜੇ ਤੁਸੀਂ ਆਹ ਗੱਲ ਭਾਜੀ ਕਹਿ ਤੀ ਕਿਸੇ ਨੇ ਭਰੋਸਾ ਕਰਨਾ ਚਾਹੀਦਾ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਮੈਂ ਕੋਈ ਗੱਲ ਨਹੀਂ ਭੇਜ ਦਿੰਦਾ ਮਾਤਾ ਜੀ, ਮੈਂ ਭੇਜਤੀ ਭਾਜੀ।
ਹਾਂਜੀ।
ਉੱਥੇ ਜਾ ਕੇ ਨਾ ਫੋਨ ਨਹੀਂ ਚੁੱਕਿਆ ਮੇਰੇ।
ਅੱਛਾ।
ਹਾਂਜੀ, ਮਾੜੀ ਮਾੜੀ ਕੀਤੀ ਜ਼ਿਆਦਾ।
ਅੱਛਾ।
ਹਾਂ ਹਾਂ ਉਹਦੀ ਭਾਜੀ ਮੇਰੇ ਕੋਲ ਮੰਨ ਲਓ ਫੋਟੋ ਵੀ ਹੈਗੀ, ਡੀਪੀ ਲੱਗੀ WhatsApp ਤੇ।
ਹਾਂਜੀ।
ਤੇ ਚਲੋ ਹੁਣ ਵਿਖਾਈਏ ਤੇ ਭਾਜੀ ਐਵੇਂ ਰਹਿਣ ਦਈਏ ਹਨਾ।
ਆ ਨਹੀਂ, ਚਲੋ ਇਹ ਤੇ ਆਪਾਂ ਇੱਕ ਇੱਕ ਸੁਚੇਤ ਕਰਨੇ ਆ ਵੀ ਹਾਂ ਵੀ।
ਹਾਂ ਦੱਸਣ ਡੇ ਵੀ ਭਾਜੀ ਮੰਨ ਲਓ ਬਚੋ ਮੰਨ ਲਓ ਇਹਨਾਂ ਚੀਜ਼ਾਂ ਤੋਂ ਹਨਾ।
ਹਾਂਜੀ।
ਤੇ ਮੰਨ ਲਓ ਹਾਂ ਮੰਨ ਲਓ ਆਪਾਂ ਨਹੀਂ ਭਾਜੀ ਜੇ ਕਿਸੇ ਨਾਲ ਮਾੜੀ ਕਰਦੇ ਨਾ, ਜਦੋਂ ਭਾਜੀ ਅਗਲਾ ਕਰਦਾ ਨਾ ਫਿਰ ਤੁਹਾਨੂੰ ਪਤਾ ਫਿਰ ਦੁੱਖ ਲੱਗਦਾ।
ਕਾਫੀ ਇਸ ਤਰ੍ਹਾਂ ਕਾਫੀ ਹੁੰਦਾ, ਕਾਫੀ ਵਾਰੀ ਹੁੰਦਾ ਵਾ ਕਿ ਹਾਂਜੀ। ਹੂੰ ਹੂੰ ਵਪਾਰੀ ਵੀਰ ਅੱਗੇ ਵੀ ਕਈ ਵਾਰੀ ਸਾਨੂੰ ਕਹਿੰਦੇ ਆ ਵੀ ਸਾਨੂੰ ਕਹਿੰਦੇ ਆ ਕਿ ਅਸੀਂ ਇਹੋ ਜਿਹੇ ਨਹੀਂ ਆ, ਇਹੋ ਜਿਹੇ ਨਹੀਂ, ਪਰ ਬਾਅਦ ਚ ਕੇਸ ਗਲਤ ਕਰ ਦਿੰਦੇ ਆ, ਕੰਮ ਗਲਤ ਕਰ ਦਿੰਦੇ।
ਹਾਂਜੀ ਹਾਂਜੀ ਹਾਂ ਗਲਤ ਭਾਜੀ ਕੰਮ ਕਰਦਾ ਇਹੋ ਜਿਹੀ, ਮੰਨ ਲਓ ਮੈਂ ਨਾ ਇੱਥੋਂ ਇਹੋ ਜਿਹੇ ਬਚੋ, ਆਪਣਾ ਪੈਸੇ ਪਵਾ ਕੇ ਫਿਰ ਡੰਗਰ ਭੇਜੋ ਜਿੱਥੇ ਭੇਜਣਾ।
ਫਿਰ ਇਸ ਤਰ੍ਹਾਂ ਵਿਸ਼ਵਾਸ ਖਤਮ ਹੋ ਜਾਂਦਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ ਹਾਂ ਵਿਸ਼ਵਾਸ ਖਤਮ ਹੁੰਦਾ ਫਿਰ ਇਸ ਤਰ੍ਹਾਂ।
ਬਾਕੀ ਇਹ ਨਹੀਂ ਕਿ ਸਾਰੇ ਸੋਚ ਸਿਰਫ ਪੰਜ ਛੇ ਲੋਕ ਹੀ ਇਹੋ ਜਿਹੇ ਹੁੰਦੇ ਆ, ਪਰ ਉਹ ਫਿਰ ਸਾਰਿਆਂ ਦਾ, ਬਾਕੀ ਪਚਾਨਵੇਂ ਲੋਕ ਸਹੀ ਵੀ ਹੁੰਦੇ ਆ, ਪੰਜ।
ਭਾਜੀ ਪਤਾ ਗੱਲ ਆ, ਹੁਣ ਮੰਨ ਲਾ ਜਿਨ੍ਹਾਂ ਨੂੰ ਆਪਾਂ ਹੂੰ ਜਿਨ੍ਹਾਂ ਨੂੰ ਭਾਜੀ ਆਪਾਂ ਡੰਗਰ ਦਿੰਦੇ ਆ ਨਾ, ਆਪਾਂ ਨੂੰ ਉਹਨਾਂ ਨੂੰ ਜਾਣਦੇ ਨਾ ਸਾਨੂੰ ਜਾਣਦੇ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ। ਹਾਂਜੀ।
ਤੇ ਆਪਾਂ ਮੰਨ ਲਓ ਵੀਡੀਓ ਸਾਡੀ ਤੁਹਾਨੂੰ ਪਤਾ ਰੋਜ਼ ਆਉਣੀ, ਦੂਜੇ ਤੀਜੇ ਦਿਨ ਆਪਣੀ ਵੀਡੀਓ ਪੈਣ ਡਈ ਆ।
ਹਾਂਜੀ। ਹਾਂਜੀ।
ਅਸੀਂ ਭਾਜੀ ਘਰ ਬਾਹਰ ਵਾਲੇ ਆ, ਉਹ ਵੀ ਘਰ ਵਾਲੇ ਬਾਹਰ ਵਾਲੇ ਜਿਹਨਾਂ ਖੜਨਾ।
ਹਾਂਜੀ।
ਹਾਂਜੀ, ਤੇ ਬਾਕੀ ਜਿਹੜਾ ਵੀਰ ਪੈਸੇ ਪਾਊਗਾ ਆਪਾਂ ਉਹਨੂੰ ਡੰਗਰ ਭੇਜਾਂਗੇ, ਠੀਕ ਹੈ ਨਾ ਗੱਲ।
ਅੱਛਾ। ਹਾਂਜੀ।
ਤੇ ਜੇ ਵਿਸ਼ਵਾਸ ਹੈਗਾ ਏ ਤੇ ਪੈਸੇ ਕੋਈ ਪਾ ਦੇ, ਜੇ ਨਹੀਂ ਹੈਗਾ ਨਾ ਭਾਜੀ ਤੇ ਫਿਰ ਇੱਥੇ ਆ ਜੀ, ਇੱਥੇ ਆ ਜੀ ਤਸੱਲੀ ਕਰਕੇ।
ਹਾਂਜੀ। ਇੱਥੇ ਆ ਕੇ ਆਪਣੀ ਤਸੱਲੀ ਕਰਕੇ ਚੋ ਕੇ ਲੈ ਜੇ, ਹਨਾ?
ਮੰਨ ਲਓ ਦੂਜੇ ਦਿਨ ਭਾਜੀ ਸਾਡੀ ਵੀਡੀਓ ਆਉਣ ਡਈ ਹੈ, ਅਸੀਂ ਕਿਹੜਾ ਕਿਤੇ ਭੱਜ ਚੱਲੇ ਦੱਸੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਤੇ ਜੇ ਮੰਨ ਲਓ ਇੱਥੇ ਆਵੇ, ਐਡਰੈਸ ਭਾਜੀ ਸਾਰਾ ਨਾਂ ਦੱਸਿਆ ਹੁੰਦਾ।
ਨਾਲੇ ਵੀਡੀਓ 'ਚ ਸਾਰਾ ਐਡਰੈਸ, ਘਰ ਬਾਰ ਸਾਰਾ ਕੁਝ ਹੁੰਦਾ ਵਾ।
ਹਾਂਜੀ ਹਾਂਜੀ।
ਪਿੰਡ ਦਾ।
ਹਾਂਜੀ, ਠੀਕ ਆ।
ਹਾਂਜੀ
ਤੇ ਫਿਰ ਉਹਨਾਂ ਗਾਂ ਲਵਾਈ ਕਿ ਨਹੀਂ?
ਭਾਜੀ, ਨਹੀਂ ਗਾਂ ਨਹੀਂ ਲਵਾਈ ਉਹਨਾਂ ਗਾਂ ਭਾਜੀ ਮੇਰੀ ਵਾਪਸ ਆਈ, ਛੇ ਹਜ਼ਾਰ ਰੁਪਈਆ ਭਾਜੀ ਕਿਰਾਇਆ ਦਿੱਤਾ।
ਵਾਪਸ ਆ। ਅੱਛਾ, ਕਿਰਾਇਆ ਵੀ ਤੁਹਾਨੂੰ ਪੈ ਗਿਆ ਤੇ।
ਹਾਂ, ਛੇ ਹਜ਼ਾਰ ਰੁਪਈਆ ਭਾਜੀ ਫਗਵਾੜੇ ਗਈ ਸੀ, ਛੇ ਹਜ਼ਾਰ ਚ ਗੱਡੀ ਕੀਤੀ ਤੇ ਗੱਡੀ ਵਾਲੇ ਨੂੰ ਤੁਹਾਨੂੰ ਪਤਾ ਦੇਣਾ ਹੀ ਪੈਣਾ ਸੀ ਭਾਜੀ।
ਅੱਛਾ, ਉਹ ਤੇ ਚਲੋ ਉਹਨਾਂ ਤੇ ਲੈਣੇ ਹੀ ਆ ਉਹਨਾਂ।
ਹਾਂਜੀ ਜੀ, ਇੱਥੋਂ ਗਿਆਰਾਂ ਵਜੇ ਭਾਜੀ ਸਵੇਰੇ ਲਾਤੀ ਗਾਂ ਤੇ ਸਾਢੇ ਤਿੰਨ ਗਾਂ ਪਹੁੰਚ ਗਈ ਉੱਥੇ, ਤੇ ਮੁੜ ਕੇ ਭਾਜੀ ਫੋਨ ਰੇਂਜ ਤੋਂ ਬਾਹਰ, ਰੇਂਜ ਤੋਂ ਬਾਹਰ।
ਹਾਂਜੀ। ਅੱਛਾ।
ਹਾਂਜੀ ਹਾਂਜੀ, ਅਜੇ ਤੱਕ ਭਾਜੀ ਫੋਨ ਨਹੀਂ ਲੱਗਣ ਡਿਆ ਉਹਨਾਂ ਦਾ।
ਅੱਛਾ, ਤੇ ਨਾ ਆਇਆ ਨਾ ਕੀਤਾ ਫਿਰ ਉਹਨੂੰ। ਅੱਛਾ।
ਹਾਂ, ਤੇ ਉਹ ਮੈਂ ਤੁਹਾਨੂੰ ਉਡੀਕਣ ਡਿਆ, ਮੈਂ ਤੁਹਾਨੂੰ ਕਿੰਨੇ ਦਿਨਾਂ ਮੈਂ ਕਹਿੰਦਾ ਵੀਡੀਓ ਪਾਈਏ, ਵੀਡੀਓ ਪਾਈਏ ਵਿੱਚ ਆਖੀਏ, ਤੇ ਉਹ ਭਾਜੀ ਮੈਨੂੰ ਉਡੀਕਣ ਡੇ ਹੋਣੇ ਵੀ ਮੈਂ ਆਂਦਾ ਕਿ ਨਹੀਂ ਆਂਦਾ ਹੈਂ।
ਹਾਂਜੀ। ਅੱਛਾ।
ਪਰ ਇਹੋ ਹੱਥ ਜੋੜ ਕੇ ਬੇਨਤੀ ਆ,
ਪਰ ਆਪਾਂ ਮਤਲਬ ਚਲੋ ਇਹ ਨਹੀਂ ਕਿ ਜਾਂ ਕਿਸੇ ਦੀ ਆਪਾਂ ਬਦਨਾਮੀ ਕਰਨ ਪੱਖੋਂ ਨਹੀਂ ਆ, ਸੁਚੇਤ ਪੱਖੋਂ ਵੀ ਹਾਂ ਗਾਂ ਤੋਂ ਆਪਾਂ ਨੂੰ।
ਬਦਨਾਮੀ ਕਰਨ ਦੇ। ਨਹੀਂ ਨਹੀਂ ਭਾਜੀ, ਹਾਂਜੀ ਹਾਂਜੀ, ਇਹ ਵੀ ਹਾਂਜੀ ਹਾਂਜੀ ਵਪਾਰੀ ਭਰਾ ਆ ਸਾਰੇ, ਆਪਣੇ ਵੀਡੀਓ ਪਾਉਂਦੇ ਆ ਤੇ ਬਾਜੋ ਠੀਕ ਹੈ।
ਹਾਂਜੀ ਹਾਂਜੀ, ਠੀਕ। ਤੇ ਤੁਸੀਂ ਸਾਈ ਵੀ ਨਹੀਂ ਪਵਾਈ ਸੀ ਉਹਨਾਂ ਤੋਂ?
ਇਹ ਇਹਨਾਂ ਨਹੀਂ ਭਾਜੀ ਕੋਈ ਮਤਲਬ ਉਹਨਾਂ ਕਹਿ ਤਾ ਵੀ ਤੂੰ ਸਾਡੇ ਧੀਆਂ ਪੁੱਤਾਂ ਵਰਗਾ, ਤੂੰ ਗਾਂ ਭੇਜ ਦੇ ਭਾਜੀ, ਭੇਜਣੀ ਪੈਣੀ ਫਿਰ।
ਠੀਕ ਆ, ਠੀਕ ਆ।
ਹਾਂਜੀ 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 ਭਾਜੀ, ਨਾ ਭਾਜੀ ਡਿਪਟੀ ਜੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਤੇ ਚਲੋ ਹੁਣ ਦੱਸ ਦਈਏ ਨਾ। ਅੱਛਾ, ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ। ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਗਾਂ ਖਾ ਲਓ ਭਾਜੀ ਵੱਡੀ।
ਚਲੋ ਫਿਰ ਪਹਿਲਾਂ ਹੀ ਗਾਂ ਦਿਖਾ ਦਈਏ ਤੁਹਾਨੂੰ। ਇਹ ਤੋਂ ਬਾਅਦ ਇੱਕ ਤੋਕੜ ਗੱਬਣ ਵੀ ਤੁਹਾਨੂੰ ਦਿਖਾਵਾਂਗੇ। ਸੋਹਣੀ ਵੈੜ ਆ, ਚੰਗੇ ਕੱਦ ਕਾਠ ਵਾਲੀ ਆ।
ਆਹ ਵੱਛਾ ਜੀ ਭਾਜੀ ਮਗਰ। ਇਹ ਬਾਰਾਂ ਤੇਰਾਂ ਦਿਨਾਂ ਦੀ ਭਾਈ ਸੂਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਕਿੰਨਾ ਹੀ ਦੁੱਧ ਇਹਦੇ ਕੋਲ ਤਿਆਰ?
ਦੁੱਧ ਭਾਜੀ ਤਿੰਨਾਂ ਡੰਗਰਾਂ ਦੀ ਆਪਾਂ ਚਵਾਈ ਕਰਤੀ ਜੇ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਹਿ ਦਈਏ ਚਵਾਈ ਕਰਤੀ ਜੇ।
ਅੱਛਾ। ਅੱਛਾ।
ਤੇ ਦੁੱਧ ਵੱਛੀ ਕੋ ਮੰਨ ਲਓ ਹੁਣ ਇਸ ਟਾਈਮ ਭਾਜੀ ਭਾਵੇਂ ਸਤਾਰਾਂ ਕਿਲੋ ਕਹਿ ਦਈਏ ਤੇ ਭਾਵੇਂ ਸੋਲਾਂ ਕਿਲੋ ਕਹਿ ਦਈਏ, ਤੇ ਮੰਨ ਲਓ ਚੌਦਾਂ ਕਿਲੋ ਪਾਣੀ ਵਰਗਾ ਦੁੱਧ ਆ, ਪੱਕਾ ਦੁੱਧ ਭਾਜੀ, ਠੰਡਾ ਕਰਕੇ, ਕੋਈ ਭੂਰ ਨਹੀਂ ਆ, ਕੋਈ ਛੱਟਾ ਨਹੀਂ ਹੈਗਾ।
ਅੱਛਾ। ਪੱਕਾ ਦੁੱਧ ਜਿਹੜਾ ਤਿਆਰ ਆ।
ਇਹ ਭਾਜੀ ਮੂੰਹ ਅਜੇ ਜਵਾਨ ਨਹੀਂ ਹੋਈ ਵੈੜ, ਤੇ ਸੂਆ ਦੂਜਾ ਜੀ।
ਕੋ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਸੂਆ ਦੂਜਾ ਜੇ, ਮੂੰਹ ਜਵਾਨ ਨਹੀਂ ਜੀ ਹੋਈ।
ਲਿਆਓ ਫਿਰ ਤੋਰ ਦੋ।
ਤੇ ਇਹ ਭਾਜੀ ਪਿਛਲੇ ਸੂਏ ਉਹ ਕਹਿੰਦੇ ਸੀ ਤਿੰਨ ਟਾਈਮ ਵੱਛੀ ਚੋਂਦੇ ਰਹੇ ਆ, ਦੋਵੇਂ ਇੱਕੇ ਘਰੋਂ ਲਈਆਂ ਤੇ ਲਈਆਂ ਘਰ ਦੇ ਵਿੱਚੋਂ ਆ, ਇਹ ਨਹੀਂ ਫਾਰਮ ਚੋਂ ਲਈਆਂ।
ਹਾਂਜੀ। ਠੀਕ ਆ। ਅੱਛਾ।
ਤੇ ਲੱਗਦੀਆਂ ਭਾਜੀ ਤੁਹਾਨੂੰ ਪਤਾ ਫਾਰਮ ਵਾਲੀਆਂ ਹੀ ਆ ਵੈੜਾਂ, ਲਈਆਂ ਕਿ ਆਪਾਂ ਘਰ ਚੋਂ ਹੀ ਆ।
ਅੱਛਾ। ਠੀਕ ਆ।
ਉਹਨਾਂ ਫਾਰਮ ਚੋਂ ਵੱਛੀ ਲਈ ਜੋ ਡੇਢ ਸਾਲ ਦੀ ਵੱਛੀ ਨਾ, ਸਤਾਰਾਂ ਹਜ਼ਾਰ ਦੀ ਕਹਿੰਦੇ ਆ ਵੱਛੀ ਲੈਂਦੀ ਸੀ ਫਾਰਮ ਦੇ ਵਿੱਚੋਂ।
ਠੀਕ। ਹਾਂਜੀ। ਠੀਕ ਹੈ। ਚਲੋ ਤੋਰ।
ਹਾਂਜੀ ਜੀ, ਤੇ ਤਿੰਨ ਟਾਈਮ ਚੋਂਦੇ ਰਹੇ ਭਾਜੀ। ਇਹ ਨਾ ਦੁੱਧੋਂ ਨਹੀਂ ਭੱਜੀ, ਐਰਕੀ ਨੇ ਦੁੱਧ ਥੋੜਾ ਕੱਢਿਆ, ਕਹਿੰਦੇ ਛੱਡੀ ਨਹੀਂ ਗਈ ਸਾਰੀ ਭਾਜੀ, ਕਹਿੰਦੇ ਵੀ ਸਾਰੇ ਬਾਰਾਂ ਤੇਰਾਂ ਦਿਨ ਗਾਂ ਛੱਡੀ ਆ ਦੁੱਧੋਂ, ਭੱਜਦੀ ਨਹੀਂ ਭਾਜੀ, ਕਹਿੰਦੇ ਤਿੰਨ ਟਾਈਮ ਚੋਂਦੇ ਰਹੇ।
ਅੱਛਾ। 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 ਠੀਕ ਆ।
ਸੋਹਣੀ ਬੜੀ ਵੱਛੀ।
ਓ ਭਾਈ, ਬਾਹਰ ਲਾਇਆ ਨਹੀਂ ਮਾੜੇ ਕਿ ਨਹੀਂ?
ਚਵਾਈ ਜਿਹੜੀ ਇਹਨਾਂ ਦੀ ਕਹਿੰਦੇ ਕਿ ਹੋਈ, ਬਾਕੀ ਸੂਈਆਂ ਸਵਾਈਆਂ ਵਾ, ਚਵਾਈ ਕੋਈ ਵੀਰ ਆਪਣੀ ਕਰਕੇ ਲੈ ਜੇ।
ਸ਼ਾਮੀ ਭਾਜੀ ਬਹੁਤ ਬਣ ਬੜੀ ਬਣਦੀ ਭਾਜੀ ਸ਼ਾਮੀ, ਖਲੋਤਾ ਨਹੀਂ ਜਾਂਦਾ ਬੈਠ ਕੇ ਸ਼ਾਮੀ ਤੇ।
ਨਹੀਂ, ਅਜੇ ਤਾਂ ਸਟਾਰਟਿੰਗ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਤੁਹਾਨੂੰ ਪਤਾ ਵੀ ਆਪਾਂ ਲੈਣਾ ਹੁੰਦਾ ਡੰਗਰ ਭਾਅ ਭੂਣਾ, ਮਿਲੇ ਤਾਂ ਲੈ ਲਈਦਾ, ਨਹੀਂ ਤੇ ਰਮਾਨ ਨਾਲ ਬੈਠੇ ਰਹੀਦਾ ਜੀ।
ਹਾਂਜੀ। ਠੀਕ ਹੈ।
ਹਾਂਜੀ ਹਾਂਜੀ, ਤੁਹਾਨੂੰ ਪਤਾ ਇਦਾਂ ਦੀਆਂ ਵਹਿੜਾਂ ਦਾ ਤੇ ਮੁੱਲ ਮੰਨ ਲਓ ਸੱਤਰ ਵੀ ਮੰਗੀ ਜਾਂਦੇ, ਪਝੱਤਰ ਵੀ ਮੰਗੀ ਜਾਂਦੇ ਆ।
ਹਾਂਜੀ।
ਆਪਾਂ ਭਾਜੀ ਸੱਠ ਹਜ਼ਾਰ ਤੋਂ ਮਾਨਦਾਨ ਕਰਾਂਗੇ, ਤਿੰਨ ਹਜ਼ਾਰ ਛੱਡ ਦਈਏ,
ਕਿੰਨਾ? ਦੋ ਹੋਰ ਛੱਡੀਏ।
ਪੂਰੇ ਭਾਜੀ ਪੰਜਾਹ ਦੀ ਵੱਛੀ ਦੇ ਦਾਂਗੇ।
ਅੱਛਾ, ਪੂਰੇ ਪੰਜਾਹ ਹਜ਼ਾਰ ਦੀ।
ਪੰਜ ਸੌ ਹੋਰ ਵੀਰ ਜੀ ਛੋਟ ਕਰ ਦਾਂਗੇ।
ਪੰਜਾਹ ਹਜ਼ਾਰ ਦੀ ਭਾਜੀ।
ਠੀਕ ਆ।
ਹਾਂਜੀ,
ਹਾਂ,
ਹੋਰ ਵਿੱਕੀ ਭਾਈ ਕੀ ਹਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ
ਉਹ ਸਾਡੇ ਸਾਡੇ
ਠੀਕ।
ਸੁਣਾਓ।
ਵੀਰ ਕੋ ਕਰਾ ਲਓ, ਵੱਡੇ ਕੋ ਕਰਾ ਲਓ।
ਉਹਦੇ ਕੋਲ ਕਰਾ ਲਓ ਛੋਟ ਵੀਰ ਜੀ, ਉਹ ਵੀ ਨਾ ਗੁੱਸਾ ਕਰੇ।
ਹੋਰ ਵੀਰ ਜੀ ਠੀਕ ਠਾਕ ਜੀ?
ਨਹੀਂ ਜਨਾਬ, ਠੀਕ ਹੈ, ਵਾਕਈ ਮੁੱਲ ਬੜਾ ਹੈ। ਕਿਉਂ ਅਸੀਂ ਜਾਂਦੇ ਰਹੇ ਨਾ ਮਿਸਤਰੀਆਂ ਨਾਲ, ਐਰਕੀ ਡੰਗਰ ਬਹੁਤ ਤੇਜ਼ੀ 'ਚ ਆ।
ਅੱਛਾ ਅੱਛਾ, ਕਰ ਦੋ ਮਾਨ ਖੁੱਲਾ, ਕਿੰਨਾ ਕਰਨਾ ਫਿਰ?
ਹਾਂ, ਕਰਦੇ ਭਾਜੀ ਮਾਨ ਕਰਦੇ, ਨਹੀਂ ਕਰਦੇ ਮਾਨ ਯਾਰ।
ਨਹੀਂ ਜੀ ਸਰ, ਬਹੁਤ ਜ਼ਿਆਦਾ ਤੁਹਾਡੇ ਕਹਿਣ ਤੋਂ ਪਹਿਲਾਂ ਕਰ ਦੇਣਾ।
ਕਰਦੇ ਕੋਈ ਨਹੀਂ।
ਚੱਲ ਸੌ ਰੁਪਇਆ ਮੇਰੇ ਲੋੜ ਕਰ ਦਾਂਗੇ।
ਉਹ ਨਹੀਂ, ਪੰਜ ਸੌ ਕਰੀਏ ਹੋਰ ਵੀਰ ਜੀ ਫਿਰ।
ਚਲੋ ਤੁਸੀਂ ਤਾਂ ਜ਼ਿਆਦਾ ਹੀ ਖੁੱਲਾ ਕਰਤਾ ਜੇ ਤੇ ਫਿਰ ਮੈਂ ਦੇਖ
ਹਾਂਜੀ,
ਨਹੀਂ, ਆਪਣੇ ਆਪ ਦੀ ਆਵਾਜ਼ ਦੇ ਸਕੀ ਸੀ।
ਸਕਦੇ ਜੇ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ।
ਆ ਸਾਊਂਡ ਦੇ ਅੱਗੇ ਹਾਲੇ ਥੱਲੇ ਰੋੜਤੀ ਭਾਈ।
ਕਿੰਨੇ ਦੀ? ਜੈਸ ਨੌ ਵੀਰ ਜੀ, ਕਿੰਨੇ ਦੀ ਹੋ ਜਾਊਗੀ ਫਿਰ?
ਜੈਸ ਨੋ ਦੱਸ ਦਈਏ
ਜੈਸ ਨੌ ਬਿਲਕੁਲ ਹੀ
ਪੈਂਤਾਲੀ ਹਜ਼ਾਰ, ਪੈਂਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ। ਠੀਕ ਹੈ।
ਭਾਜੀ ਇਹ ਨਾ ਕੋਈ ਵੀਰ ਕਵੇ ਵੀ ਪਤਾ ਨਹੀਂ ਕਿਉਂ ਪੈਂਤਾਲੀ ਹਜ਼ਾਰ ਦੀ ਦੇਣ ਡਏ ਆ।
ਹਾਂਜੀ।
ਭਾਜੀ ਤਿੰਨ ਚਾਰ ਦਿਨ ਭਾਵੇਂ ਘੁੰਮਦੇ ਰਹੀਏ, ਡੰਗਰ ਭਾਵੇਂ ਇੱਕ ਲੱਭੇ ਨਾ, ਲੱਭਣਾ ਭਾਜੀ ਭਾਣਾ ਹੀ ਆ।
ਅੱਛਾ, ਠੀਕ ਹੈ ਜੀ।
ਹਾਂਜੀ ਜੀ, ਅਗਲੇ ਨੂੰ ਭਾਜੀ
ਤੇ ਕਿੰਨਾ ਕੁ ਦੁੱਧ ਚਵਾਈ,
ਅਗਲੇ ਨੂੰ ਹੀ ਕਮਾਈ ਹੋਵੇ ਵੀਰ ਜੀ।
ਕਮਾਈ ਦਵੇ।
ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਮੰਨ ਲਓ ਚੱਲ ਜੂਗੀ ਵੱਛੀ। ਹੁਣ ਵਿਖਾਵੇ ਵਾਲਾ ਦੁੱਧ ਇੰਨਾ ਹੈਗਾ, ਪਰ ਚੌਦਾਂ ਕਿਲੋ ਪਾਣੀ ਵਰਗਾ ਠੰਡਾ ਕਰਕੇ ਤਿੰਨ ਟਾਈਮ ਚੋਂਦੇ ਰਹੇ ਭਾਜੀ।
ਠੀਕ ਠੀਕ ਹੈ।
ਐਤਕੀ ਵੱਛੀ ਚੋ ਛੱਡੀ ਨਹੀਂ ਉਹਨਾਂ ਆ ਟੋਕਰ ਕੱਪਣ ਆਈ ਸੀ।
ਚਲੋ ਹੁਣ ਆਹ ਤੋਕੜ ਗੱਭਣ ਵੀ ਦਿਖਾਈਏ ਫਿਰ।
ਚੱਲ ਅੱਧ ਕਾਠ ਭਾਜੀ ਬਣਾ ਦਾ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
ਇਹ ਭਾਜੀ ਇਹਨੂੰ ਨਾ ਦਸ ਤਰੀਕ ਨੂੰ ਲੱਗ ਜਾਣਾ ਜੀ, ਮੰਨ ਲਓ ਛੇ ਮਹੀਨੇ ਪੂਰੇ ਹੋਏ ਨੇ ਦਸ ਤਰੀਕ ਨੂੰ,
ਹਾਂ ਹਾਂ,
ਅੱਛਾ,
ਸੋਨੂੰ
ਆਹ ਦਸ ਨੂੰ ਨਹੀਂ,
ਹੁਣ ਛੇਵਾਂ ਮਹੀਨਾ ਜਾਣ ਦਿਆ ਵਾ ਕਿ।
ਟਾਈਮ ਪੰਪ ਲਾ ਨਹੀਂ
ਹਾਂ ਛੇਵਾਂ ਮਹੀਨਾ ਨੂੰ ਜਾਣ ਡਿਆ ਜੀ।
ਠੀਕ ਆ।
ਲਾ, ਉਹ ਬੱਚਾ ਨਹੀਂ, ਮੁੜ ਕੇ ਬਾਅਦ ਚ ਲਾ ਨਹੀਂ, ਲੰਮਾ ਹੋਣ ਦਿਆ।
ਤੇ ਇਹ ਭਾਜੀ ਸਾਢੇ ਪੰਜ ਕਿਲੋ ਦੁੱਧ ਹੋ ਜੇ, ਛੇ ਹੋ ਜੇ, ਇੰਨਾ ਹੈਗਾ ਜੀ।
ਅੱਛਾ, ਤੋ ਤੋਰੋ ਹਾਂ ਫਿਰ ਕਰੀ ਨਾ।
ਸਾਢੇ ਪੰਜ ਕਿਲੋ ਠੰਡਾ ਕਰਕੇ ਦੁੱਧ ਹੈਗਾ। ਤੇ ਆ ਭਾਜੀ ਇਹ ਨਾ ਪਿਛਲੇ ਸੂਏ ਵਾਹਵਾ ਮਹਿੰਗੀ ਲੈ ਕੇ ਆਈ, ਉਹ ਦੱਬ ਵਾਲੀ ਮੰਡੀ ਚੋਂ ਆਈ ਸੱਠ ਹਜ਼ਾਰ ਦੀ।
ਠੀਕ ਹੈ। ਠੀਕ ਆ।
ਆਹ ਵਿਖਾਓ ਉਰੇ ਆਓ।
ਮੈਂ ਤੁਰ ਲੈਂਦੇ। ਆਹ ਵੇਖੋ ਭਾਜੀ,
ਦੰਦ ਵੇਖੋ ਚਿੱਟੇ ਜਿਵੇਂ ਇਹ ਦਾਤਣ ਕਰਾਈ ਦੀ ਭਾਜੀ।
ਦੰਦ ਬੜੇ ਲਿਸ਼ਕਾ ਕੇ ਰੱਖੇ ਜੇ।
ਬੁਰਸ਼ ਕਰਦੀ ਆ।
ਠੀਕ ਹੈ ਜੀ।
ਵੇਖੋ ਕੱਦ ਕਾਠ ਵਾਲਾ
ਨਹੀਂ ਨਹੀਂ, ਪੰਪ ਦਾ ਵਾਕਿਆ ਸਹੀ ਗੱਲ ਹੈ।
ਬਾਕੀ ਵੀਡੀਓ ਤੇ ਕੋਈ ਵੀ ਪਸ਼ੂ ਆ ਆਪਣੀ ਕੋਈ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਖੜਿਆ ਕਰੋ। ਸਾਡੀ ਹਰ ਕਿਸੇ ਵੀਡੀਓ 'ਚ ਬਾਰ-ਬਾਰ ਇਹੀ ਬੇਨਤੀ ਹੁੰਦੀ ਆ, ਜਿੱਥੋਂ ਵੀ ਲੈਣਾ ਵਾ, ਜਿੱਥੋਂ ਵੀ ਕਿਤੇ ਲੈਣਾ ਵਾ। ਬਾਕੀ ਚੰਗੇ ਕੱਦ ਕਾਠ ਦੀ ਹੈ ਵੀ, ਭਾਰੇ ਪੱਲੇ ਦੀ ਗਾਂ ਵਾ ਜਿਹੜੀ।
ਭਾਜੀ। ਦੁੱਧ ਨਾ ਇਹਦੇ ਥੱਲੇ ਮੰਨ ਲਓ ਆਂਦੇ ਅੱਠ ਕਿਲੋ ਸੀ ਉਹਨਾਂ ਦਾ ਭਾਜੀ।
ਹਾਂਜੀ।
ਵਿਆਹ ਉਹ ਦੋ ਚਾਰ ਦਿਨ ਵਾਹਵਾ ਖੁੱਲਾ ਕੰਮ ਕੀਤਾ ਉਹਨਾਂ,
ਹਾਂ
ਅੱਛਾ
ਜ਼ਿਮੀਂਦਾਰ ਹੀ ਵੀਰ ਹੋਣੀ, ਤੇ ਵਾਹਵਾ ਖੁੱਲਾ ਕੰਮ ਕੀਤਾ। ਦੋਵੇਂ ਇੱਕ ਘਰੋਂ ਲਿਆਂਦੀਆਂ ਤੇ ਉਹਦਾ ਬੰਦਾ ਦੋ ਦਿਨ ਰੱਖੇ ਤੇ ਤੋਕੜਾਂ ਗਾਵਾਂ ਚੋਂਦੇ ਨਹੀਂ ਰਹੇ। ਉਹ
ਹਾਂ
ਅੱਛਾ।
ਵਾਹਵਾ ਗਾਵਾਂ ਰੱਖੀਆਂ ਨਾ, ਮਗਾਈ ਨੂੰ ਸਾੜ ਸੁੜ ਜਿਹਾ ਪੈ ਗਿਆ।
ਹਾਂ
ਤੇ ਹੁਣ ਕਿੰਨੇ ਦੀ ਦੇ ਦੇਣੀ ਫਿਰ ਆਪਾਂ ਇਹ?
ਵੇਖ ਲਓ ਭਾਜੀ ਜਿੰਨੇ ਦੇ ਦੇ ਦੇਣ
ਹਾਂ, ਕੋਈ ਗੱਲ ਨਹੀਂ, ਕਰਾ ਕੇ
ਜਾਇਜ਼ ਜਿਹਾ ਕਰੀਏ ਫਿਰ।
ਜਾਇਜ਼ ਜੀ ਤੀਹ ਹਜ਼ਾਰ ਦੀ ਦੇ ਦੀ।
ਹਾਂਜੀ, ਤੀਹ ਹਜ਼ਾਰ ਦੀ ਵਿੱਚ ਮਾਨ ਕਰ ਦਈਏ ਹੋਰ ਜੱਸ ਨੂੰ ਮੁਕਾਈਏ।
ਹਾਂਜੀ, ਕਰ ਦਈਏ ਹਜ਼ਾਰ ਕਾ
ਬਹੁਤ ਵਧੀਆ ਗੱਲ ਹੈ।
ਯਾਰ ਇਹ ਕਿਹੜਾ ਮਾਨ ਹੁੰਦਾ ਜੇ?
ਕਰਾ ਲਓ ਵਿੱਕੀ, ਕਰਾ ਵਿੱਕੀ ਕੋ ਕਰਾ ਲਓ।
ਆਹੋ, ਕਰਾਉਣਾ ਫਿਰ ਗੱਲਬਾਤ।
ਕਿੰਨੇ ਦੇ ਵਿੱਕੀ ਭਾਈ ਤੁਸੀਂ ਕਰੋ ਜੱਸ ਨੂੰ?
ਸਤਾਈ ਹਜ਼ਾਰ ਦੀ ਵੀਰ ਜੀ ਇਹਦੀ ਜੈਸ ਨੂੰ।
ਅੱਛਾ, ਠੀਕ ਹੈ।
ਹੋਰ ਭਾਜੀ ਪੰਜ ਸੌ ਛੱਡ ਦਾਂਗੇ, ਸਾਢੇ ਛੱਬੀ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਉਤਰ?
ਬਾਕੀ ਵੀਰ ਜੀ
ਦੁੱਧ ਭਾਈ ਸੱਜਰ
ਨਹੀਂ, ਆਪਾਂ ਵਧੀਆ
ਇੱਥੋਂ
ਨੇ ਪਤਾ ਗੱਲ ਆ,
ਬੋਲ ਆਉਂਦੇ।
ਹਾਂ
ਸਾਰੇ ਵੀਰਾਂ ਉਹਨਾਂ ਡੰਗਰ ਚੰਗੇ ਰੱਖੇ, ਉਹ ਉਹਨਾਂ ਦੇ ਘਰ ਦੀ ਵਹਿੜ ਆ।
ਹਾਂਜੀ।
ਆਹ ਭਾਜੀ ਮੰਨ ਲਓ ਲਿਆਏ ਆ,
ਠੀਕ ਆ।
ਨਹੀਂ ਖਾਂਦੇ ਨਹੀਂ, ਮੇਰੇ ਪਾਸ ਨਹੀਂ ਖਾਂਦੇ।
ਹਾਂ ਇਹ ਦੱਬ ਵਾਲੀ ਮੰਡੀ ਚੋਂ ਲਿਆਏ, ਐਤਵਾਰ ਜਿਹੜੀ ਲੱਗਦੀ ਆ। ਇਹ ਸੱਠ ਹਜ਼ਾਰ ਦੀ ਗਾਈ ਲਏ।
ਠੀਕ
ਇਹਨੂੰ ਵੀ ਭਾਜੀ ਤਿੰਨ ਟਾਈਮ ਚੋਂਦੇ ਰਹੇ, ਵੱਡੀਆਂ ਗਾਵਾਂ ਰੱਖੀਆਂ ਉਹਨਾਂ ਦੀ।
ਦੋ ਦਿਨ ਤੂੜੀ ਪਾਉਣੀ ਆ
ਠੀਕ ਆ। ਤੇ ਥਣ ਥੁਣ ਬਰਾਬਰ ਸਾਰੇ?
ਮੰਨ ਲਓ ਦੁੱਧ ਬਾਈ ਤੇਈ ਕਿਲੋ ਦੁੱਧ ਕਹਿੰਦੇ ਚੋਂਦੇ ਰਹੇ ਆ
ਤੋਂ ਵੱਡੀ ਰਿਹਾ।
ਠੀਕ ਆ।
ਇਹ ਥੱਲੇ।
ਥਣ ਇਹਦੇ ਦੇਖ ਸਕਦੇ ਹੋ, ਕੋਈ ਵਾਧ ਘਾਟ ਤੇ ਨਹੀਂ ਆ?
ਠੰਡ ਭਾਜੀ ਓਕੇ ਆ।
ਇੱਥੇ ਵੀਰ ਜੀ ਆਣ ਕੇ ਚੋ ਕੇ ਚੈੱਕ ਕਰਕੇ ਖੜੋ।
ਨਹੀਂ ਨਹੀਂ ਭਾਜੀ, ਹਾਂ ਚਵਾਈ ਕਰਕੇ।
ਚਵਾਈ ਕਰਕੇ ਚੈੱਕ ਕਰਕੇ ਖੜਾ ਹਨਾ।
ਹਾਂਜੀ ਭਾਜੀ, ਹੁਣ ਆਪਾਂ ਇਹ ਛੱਬੀ ਹਜ਼ਾਰ ਦੀ ਗਾਂ ਦੇ ਦਾਂਗੇ।
ਮੈਂ ਫਿਰ ਕਰਾਉਣਾ ਗੱਲਬਾਤ।
ਛੱਬੀ ਹਜ਼ਾਰ ਦੀ ਦੇ ਦੋ।
ਹਾਂਜੀ ਜੀ, ਹਾਂ ਨਹੀਂ
ਠੀਕ ਹੈ। ਚਲੋ ਆ ਵੀ ਮੱਝ ਦਿਖਾਈਏ ਹੁਣ ਆਪਾਂ।
ਇਹ ਬੱਚੇ ਤੋਂ ਬਿਨਾਂ ਹੀ ਜੇ?
ਹਾਂਜੀ, ਇਹ ਭਾਜੀ ਬੱਚੇ ਤੋਂ ਬਿਨਾਂ ਹੀ ਜੇ।
ਠੀਕ ਹੈ,
ਇਹ ਭਾਜੀ ਇੱਕ ਮਹੀਨੇ ਦੀ ਮੈਂ ਬਣੀ ਜੇ ਗਾਂ, ਘਰ ਵਾਲੇ ਦੱਸਦੇ ਸੀ, ਤੇ ਮੰਨ ਲਓ ਕੋਈ ਝੂਠ ਮਾਰਨ ਵਾਲੇ ਨਹੀਂ ਸੀ ਬੰਦੇ ਏਡੇ।
ਠੀਕ ਹੈ, ਠੀਕ ਹੈ।
ਤੇ ਮਿਲਦੀ ਇਸ ਤਰ੍ਹਾਂ ਜੀ, ਇਸ ਤਰ੍ਹਾਂ ਭਾਜੀ, ਮੰਨਿਆ ਕੋਈ ਗੱਲ ਹੀ ਨਹੀਂ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ, ਕੋਈ ਗੱਲ ਹੀ ਨਹੀਂ ਆ। ਠੀਕ ਆ।
ਇਸ ਤਰ੍ਹਾਂ ਇੱਧਰ ਦੇਖੋ, ਇਹ ਨਹੀਂ ਆ ਵੀ ਦੂਜਾ ਥਣ ਫੜਨ ਗਿਆ।
ਨਹੀਂ, ਅੱਜ ਕਿੱਥੇ ਅੱਜ
ਇੱਧਰ ਦੇਖੋ,
ਹਾਂ, ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਧਾਰਾ ਮਾਰ ਲਓ।
ਇਸ ਤਰ੍ਹਾਂ ਹੀ ਭਾਜੀ ਬਾਲਟੀ ਤੇ ਲੱਗੀ ਆ, ਬਾਲਟੀ ਫੜ ਕੇ ਤੇ ਚੋ ਲੈਣੀ ਆ।
ਠੀਕ ਆ, ਠੀਕ ਆ, ਠੀਕ ਆ।
ਪਿਓਰ ਨੀਲੀ, ਥਣ ਵੀ ਚਿੱਟੇ ਜਿਹੇ ਵੇਖ ਲਓ।
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ ਸੱਤ ਲੀਟਰ ਆ, ਪਰ ਆਪਾਂ ਇਹ ਵੀ ਭਾਜੀ ਸਾਢੇ ਛੇ ਨੂੰ ਦੇਣੀ ਆ, ਅੱਧਾ ਕਿਲੋ ਘੱਟ ਹੀ ਦੱਸੀ।
ਅੱਛਾ, ਠੀਕ ਹੈ ਜੀ। ਚਲੋ ਫਿਰ ਤੋਰੋ ਹਾਂ ਕਰੀ ਨਾ,
ਦੁੱਖ ਹੀ ਕੋਈ ਨਹੀਂ ਭਾਜੀ, ਇੱਧਰ ਦੇਖੋ,
ਜਿੱਧਰ ਮਰਜ਼ੀ ਪਈ ਜਾਓ।
ਮਾਨਾ ਕੋਈ ਗੱਲ ਹੀ ਨਹੀਂ, ਭਾਵੇਂ ਚੋਈ ਹੋਵੇ ਨਾ ਤਾਂ ਵੀ ਪਈ ਜਾਓ।
ਠੀਕ, ਅੱਛਾ, ਠੀਕ ਹੈ ਜੀ।
ਹਾਂਜੀ, ਇੱਧਰ ਦੇਖੋ, ਕੋਈ ਗੱਲ ਨਹੀਂ ਹੈਗੀ। ਗਾਂ ਮਹੀਨੇ ਦੀ ਭਾਜੀ ਬਣੀ ਵੀ ਜੇ।
ਬਾਕੀ ਪੂਛ ਤੋਂ ਇਹ ਲੰਡੀ ਆ, ਇਹ ਤੁਸੀਂ ਹੁਣੇ ਵੇਖ ਲਓ ਚੰਗੀ ਤਰ੍ਹਾਂ।
ਹੈ
ਧਿਆਨ ਨਾਲ ਪੈਰ ਨਾ ਟੁੱਟੇ।
ਐ ਨੀਲੀ ਪਿਓਰ ਹੈ ਨਾ।
ਖਾ ਦੋਵੇਂ ਬੇਲੀਆਂ ਭਾਜੀ।
ਥੋੜਾ ਜਿਹਾ ਡਰਦੀ ਆ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਫਿਰ ਵੀ। ਬਾਕੀ ਕਈ ਵਾਰੀ ਘਰਾਂ 'ਚ ਪਸ਼ੂ ਬਾਹਰ ਨਿਕਲੇ ਨਹੀਂ ਹੁੰਦੇ।
ਰਹਿੰਦੀ ਭਾਜੀ, ਰਹਿੰਦੀ ਭਾਜੀ, ਸੱਟ ਨਾਲ ਲਵਾਉਣੀ ਮੈਂ
ਚਲੋ ਬੰਦ ਆ, ਕੋਈ ਗੱਲ ਨਹੀਂ।
ਹਲਾ।
ਚੱਲ ਘਰ ਨੂੰ ਪੈਸੇ ਦੇਖੋ ਵੀ ਦੇਣ ਨਹੀਂ।
ਤੇ ਇਹਦਾ ਮੁੱਲ ਕੀ ਰੱਖ ਦੇਣਾ ਵੀਰ ਜੀ ਫਿਰ?
ਮੁੱਲ ਭਾਜੀ ਕਿੰਨਾ ਕਰੀਏ, ਤੁਸੀਂ ਦੱਸ ਦਿਓ।
ਜਾਇਜ਼ ਜਿਹਾ ਕਰ ਦਈਏ ਫਿਰ।
ਇਹਦਾ ਮੁੱਲ ਭਾਜੀ ਛਿਆਲੀ ਹਜ਼ਾਰ ਜੀ।
ਛਿਆਲੀ ਹਜ਼ਾਰ।
ਹਾਂਜੀ, ਤਰਤਾਲੀ ਹਜ਼ਾਰ ਦੀ ਜੈਸ ਨੂੰ ਹੀ ਦੇਣੀ।
ਕਿੰਨੇ ਦੀ ਜੱਸ ਨੂੰ? ਤਰਤਾਲੀ ਹਜ਼ਾਰ ਦੀ। ਹੋਰ ਕਰਨਾ ਮਨ?
ਸੌ ਨਹੀਂ ਭਾਜੀ, ਸੌ ਰੁਪਏ ਛੋੜ ਹੀ ਹੋਊਗੀ, ਮਾਨ ਨਹੀਂ ਹੋਣਾ।
ਅੱਛਾ, ਠੀਕ ਹੈ ਜੀ।
ਹਾਂਜੀ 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 ਬਸ ਭਾਜੀ, ਜਿੰਨੇ ਵੀ ਡੰਗਰ ਲੈਣਾ ਆਪਣਾ ਮਤਲਬ ਸੋਚ ਸਮਝ ਕੇ ਲੈ ਲੇ, ਤਸੱਲੀ ਕਰਕੇ ਲੈ ਲੇ, ਮੰਨ ਲਓ ਡੰਗਰ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ? ਤਸੱਲੀ ਕਰਕੇ ਲਵੇ ਹਨਾ, ਪਾਸ ਹੋਵੇ ਤੇ ਲੈ ਜੇ, ਨਹੀਂ ਤਾਂ ਇੱਥੇ ਰਹਿੰਦੇ।
ਇੱਥੇ ਵੀਰ ਜੀ ਆਪਣੇ ਚੈੱਕ ਕਰਕੇ ਖੜੇ।
ਬਾਕੀ ਭਾਜੀ ਜਿਹੜਾ ਦੋ ਤਿੰਨ ਹਜ਼ਾਰ ਰੁਪਈਆ ਮੰਨ ਲਓ ਸਾਈ ਅਕਾਊਂਟ 'ਚ ਪਾਊਗਾ, ਉਹਨੂੰ ਡੀਕਾਂਗੇ, ਦੂਜੇ ਨੂੰ ਨਹੀਂ ਡੀਕਣਾ, ਪੰਜ ਸੌ ਵਾਲੇ ਨੂੰ ਨਹੀਂ ਡੀਕਣਾ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।